ਪੰਤਾਲੀ ਡਿਗਰੀ ਤੋਂ ਵੱਧ ਟੈਂਪਰੇਚਰ ਨੇ ਜਿੱਥੇ ਲੋਕਾਂ ਦੇ ਵੱਟ ਕੱਢੇ ਹੋਏ ਨੇ, ਇੰਨੀ ਪੈ ਰਹੀ ਗਰਮੀ ਨੇ ਲੋਕਾਂ ਦਾ ਜੀਣਾ ਮੁਸ਼ਕਲ ਕੀਤਾ ਹੋਇਆ ਹੈ, ਉੱਥੇ ਹੀ ਤਸਵੀਰਾਂ 'ਚ ਨਜ਼ਰ ਆ ਰਹੀ ਹੈ ਜਗ੍ਹਾ Bathinda ਦੇ ਕੋਲ ਪੈਂਦੇ ਪਿੰਡ haraangpura ਦੀਆਂ ਨੇ, ਜਿੱਥੇ ਇੱਕ ਪੁਰਾਣਾ ਜੰਗਲ ਹੈ, ਜਿਸ 'ਚ ਕਿਹਾ ਜਾਂਦਾ ਹੈ ਸ਼ਹਿਰ ਦੇ ਤਾਪਮਾਨ ਨਾਲੋਂ ਘੱਟ ਇੱਥੇ ਦਾ ਤਾਪਮਾਨ ਪੰਜ ਤੋਂ ਸੱਤ ਡਿਗਰੀ ਘੱਟ ਹੁੰਦਾ ਹੈ, ਜੋ ਕਿ ਇੱਥੇ ਲੱਗੇ ਵੱਖ-ਵੱਖ ਤਰ੍ਹਾਂ ਦੇ ਪੇੜ ਪੌਦਿਆਂ ਦੀ ਵਜ੍ਹਾ ਨਾਲ ਹੈ।
ਇਹ ਜਿਹੜਾ ਜੰਗਲ ਹੈ, ਇਹ ਜਿਹੜਾ ਅਸਲ haraangpura ਪਿੰਡ ਹੈ, ਇਹ ਗੋਬਿੰਦਪੁਰਾ ਪਿੰਡ ਵਿੱਚੋਂ ਵਸਿਆ ਹੋਇਆ ਪਿੰਡ ਹੈ। ਮੈਂ ਉੱਨੀ ਸੌ ਬਾਨਵੇਂ 'ਚ ਇੱਥੇ ਮੇਰੀ ਪੋਸਟ ਸੀਗੀ ਤੇ ਮੇਰਾ ਖਿਆਲ ਆ ਵੀ ਮੇਰਾ ਸਤਾਨਵੇਂ ਕੁ 'ਚ, ਛਿਆਨਵੇਂ ਸਤਾਨਵੇਂ 'ਚ ਜਦੋਂ ਬਾਬਾ ਸਤਪਾਲ ਦਾਸ ਜੀ ਇਸ ਗੱਦੀ ਨਸ਼ੀਨ ਹੋਏ ਤਾਂ ਮੈਨੂੰ ਉਹਨਾਂ ਦੀ ਜਿਹੜੀ ਥਾਪਣਾ ਮਿਲੀ, ਤਾਂ ਮੈਂ ਉਸ ਟਾਈਮ ਤੇ ਕੰਮ ਸ਼ੁਰੂ ਕੀਤਾ ਸੀਗਾ।
ਛੱਬੀ ਸਤਾਈ ਸਾਲ ਹੋ ਗਏ ਤੁਹਾਨੂੰ ਇਹ ਕੰਮ ਕਰਦੇ।
ਹਾਂ, ਮੈਨੂੰ ਹੋ ਗਏ ਜਾਂਦੇ ਨੂੰ ਮੈਨੂੰ ਲਗਭਗ ਬੱਤੀ ਤੇਤੀ ਸਾਲ ਹੋ ਗਏ ਉੱਥੇ। ਤੇ ਉਸ ਤੋਂ ਬਾਅਦ ਅਸੀਂ ਮਲੇਰਕੋਟਲੇ ਤੋਂ ਔਰਨਾਮੈਂਟਲ ਪੌਦੇ ਲਿਆਂਦੇ, ਹੁਸ਼ਿਆਰਪੁਰ ਤੋਂ ਕਲੋਨਲ ਸਫੈਦਾ ਲਿਆ ਕੇ ਵੀ ਲਾਇਆ ਅਸੀਂ। ਅਸੀਂ ਪਹਿਲਾਂ ਸਫੈਦੇ ਲਾਏ ਸੀਗੇ, ਸਫੈਦਿਆਂ ਤੋਂ ਬਾਅਦ ਹੁਣ ਤੁਸੀਂ ਵੇਖਿਆ ਵੱਡੀ ਤਾਦਾਦ 'ਚ ਉੱਥੇ ਬਰਮਾ ਟੇਕ ਲੱਗੀ ਹੈ, ਤਰਵੈਣੀਆਂ ਲੱਗੀਆਂ। ਹੁਣ ਉਸ ਤੋਂ ਬਾਅਦ ਜਦੋਂ ਸੰਗਤ ਜੁੜਦੀ ਗਈ, ਵਾਤਾਵਰਨ ਪ੍ਰੇਮੀ ਇਹਦੇ ਨਾਲ ਜੁੜਦੇ ਗਏ ਤੇ ਇਹ ਹਾਈਲਾਈਟ ਵੀ ਹੋਣੀ ਹੋਇਆ ਜ਼ਿਆਦਾ। ਜਦੋਂ ਲੋਕ ਜਾਂਦੇ ਉਹਨਾਂ ਨੂੰ ਪਤਾ ਲੱਗਦਾ ਵੀ ਇੱਥੇ ਜਾ ਕੇ ਵਾਤਾਵਰਨ ਦਾ ਟੈਂਪਰੇਚਰ ਤਾਂ ਅਸੀਂ ਨਹੀਂ ਮਾਪਿਆ, ਪਰ ਸਾਨੂੰ ਇੰਨਾ ਜ਼ਰੂਰ ਪਤਾ ਵੀ ਬਠਿੰਡੇ ਨਾਲੋਂ ਤਾਂ ਬਹੁਤ ਜ਼ਿਆਦਾ ਫਰਕ ਹੈ, ਪਰ ਆਮ ਟੈਂਪਰ ਟੈਂਪਰੇਚਰ ਨਾਲੋਂ ਵੀ ਪੰਜ ਸੱਤ ਡਿਗਰੀ ਘੱਟ ਹੈਗਾ ਉੱਥੇ, ਕਿਉਂਕਿ ਉੱਥੇ ਤਰਵੈਣੀਆਂ ਬਹੁਤ ਲੱਗ ਗਈਆਂ, ਬੋਹੜ ਪਿੱਪਲ ਦੇ ਰੁੱਖ ਵੀ ਲੱਗ ਗਏ ਆ ਤੇ ਜਾਮਣਾ ਵਗੈਰਾ ਹਰ ਤਰ੍ਹਾਂ ਦਾ ਉੱਥੇ ਨਿਗਾਹ ਕੀਤੀ ਜਾਂਦੀ ਹੈ ਵੀ ਫਲਦਾਰ ਬੂਟਾ ਵੀ ਹੋਣਾ ਚਾਹੀਦਾ ਹੈ।
ਜਗ੍ਹਾ ਮੰਨੀ ਜਾਂਦੀ ਹੈ।
ਮੰਨ ਕੇ ਚੱਲੋ ਅਸੀਂ ਤਾਂ ਇਹ ਸਮਝਦੇ ਹਾਂ ਵੀ ਜਦੋਂ ਸਾਨੂੰ ਜਾ ਕੇ ਸਕੂਨ ਮਿਲਦਾ। ਮੈਂ ਆਪ ਬੇਸ਼ੱਕ ਫੋਰੈਸਟ ਡਿਪਾਰਟਮੈਂਟ 'ਚ ਹਾਂ, ਮੈਨੂੰ ਲੱਗਦਾ ਜਿੰਨਾ ਕੁ ਮੈਂ ਘੁੰਮਿਆ, ਮੈਨੂੰ ਜੇ ਜਿਸ ਤਰ੍ਹਾਂ ਦਾ ਜਾ ਕੇ ਡਲਹੌਜੀ ਲੱਗਦਾ ਉਸ ਤਰ੍ਹਾਂ ਦਾ ਜਾ ਕੇ ਇੱਥੇ ਮਹਿਸੂਸ ਹੁੰਦਾ। ਜਦੋਂ ਸ਼ਾਮ ਨੂੰ ਜਾ ਵੜਦੇ ਹਾਂ ਉੱਥੋਂ ਆਉਣ ਨੂੰ ਜੀਅ ਨਹੀਂ ਕਰਦਾ, ਜਾਂ ਸੁਬਾਹ ਜਾ ਵੜਦੇ ਹਾਂ ਤਾਂ ਫਿਰ ਐਂ ਲੱਗਦਾ ਵੀ ਸਾਰਾ ਦੁਪਹਿਰਾ ਇੱਥੇ ਕੱਟ ਕੇ ਮਤਲਬ ਸ਼ਾਮ ਨੂੰ ਜਾਵਾਂਗੇ ਅਸੀਂ, ਤੇ ਹੁੰਦਾ ਵੀ।
ਇਹ ਗਾਉਂ haraangpura ਗੋਬਿੰਦਪੁਰਾ।
अच्छा, इस गांव में टेम्परेचर जो है ऑटोमेटिक कम होता है, कितना कम होता है?
ਇਹ ਤਾਂ ਜੀ ਸ਼ਹਿਰ 'ਚ ਤਾਂ ਲਗਭਗ ਪੰਤਾਲੀ ਡਿਗਰੀ, ਇੱਥੇ ਚੌਂਤੀ ਡਿਗਰੀ ਹੈ ਟੈਂਪਰੇਚਰ।
क्या कारण क्या है इसका जी?
ਇੱਥੇ ਤੇ ਬਹੁਤ ਜ਼ਿਆਦਾ ਦਰਖਤ ਲੱਗੇ ਹੋਏ ਆ ਜੀ, ਤਕਰੀਬਨ ਬਵੰਜਾ ਕਿਸਮ ਦੇ ਦਰਖਤ ਲੱਗੇ ਹੋਏ ਆ ਤੇ ਦਰਖਤਾਂ ਦੇ ਕਾਰਨ ਬਹੁਤ ਨਵੇਂ ਨਵੇਂ ਦਰਖਤ ਤੇ ਪੁਰਾਣੇ ਪਰ ਜਿਹੜੇ ਬਜ਼ੁਰਗ ਦਰਖਤ ਆ ਉਹ ਵੀ ਲੱਗੇ ਹੋਏ ਨੇ।
कुछ बता सकते हैं कौन से दरख्त हैं जैसे जो बाहर नहीं देखने को मिलते?
ਅਹ ਜਾਂ ਜੀ ਇੱਥੇ ਬਣ ਹੋ ਗਿਆ, ਕਰੀਰ, ਜੰਡ, ਪਿਲਕਣ, ਸੰਜਣਾ ਤੇ ਮਤਲਬ ਕਿ ਸਾਗਬਾਨ ਦੇ ਵੀ ਇੱਥੇ ਉਹ ਹੈਗੇ ਨੇ ਜੀ, ਬੋਹੜ, ਮਤਲਬ ਕਿ ਪਿੱਪਲ ਹੋ ਗਏ ਜੀ, ਨਿੰਮ ਨਹੀਂ ਮਿਲਦੇ ਜੀ।
जो आम देखने को नहीं मिलते। अच्छा, फिर आराम कितना मिलता है यहाँ पर आकर?
ਇੱਥੇ ਬਹੁਤ ਜ਼ਿਆਦਾ ਆਰਾਮ ਮਿਲਦਾ। ਇੱਥੇ ਸੇਵਾਦਾਰ ਸੇਵਾ ਵੀ ਕਰਦੇ ਨੇ ਜੀ ਤੇ ਮਤਲਬ ਕਿ ਜੋ ਵੀ ਪੰਚਾਇਤ ਆ ਜਾਂ ਆਪਣੇ ਸਰਪੰਚ ਸਾਹਿਬ ਨੇ, ਨਗਰ ਨਿਵਾਸੀ ਨੇ, ਸੇਵਾ ਵੀ ਕਰਦੇ, ਦਰਖਤ ਹੋਰ ਵੀ ਲਾਉਂਦੇ ਨੇ ਬਹੁਤ ਤੇ ਖੁਸ਼ੀ ਮਹਿਸੂਸ ਹੁੰਦੀ ਹੈ, ਆਰਾਮ ਬਹੁਤ ਮਿਲਦਾ, ਠੰਡਕ ਹੈ ਜੀ ਇੱਥੇ।
ਅੱਛਾ, ਦੇਖਭਾਲ ਪਿੰਡ ਦੇ ਲੋਕ ਆਪ ਕਰਦੇ ਆ ਜਾਂ ਕਿਸ ਤਰ੍ਹਾਂ ਦੀ ਕੋਈ ਕਮੇਟੀ ਜਾਂ ਕੁਛ?
ਇੱਥੇ ਪਿੰਡ ਦੇ ਲੋਕ ਕਰ ਰਹੇ ਆ, ਪਿੰਡ ਦੇ ਲੋਕ, ਨਗਰ ਹੈ ਸਾਰਾ, ਸਹਿਯੋਗ ਦੇ ਨਾਲ ਸਾਰਾ ਕੁਝ ਹੋ ਰਿਹਾ ਜੀ ਇਹ। ਤੇ ਇੱਥੋਂ ਦੇ ਗ- ਡੇਰਾ ਸਾਹਿਬ ਦੇ ਸੇਵਾਦਾਰ ਵੀ ਨੇ, ਉਹ ਵੀ ਕਰ ਰਹੇ ਨੇ ਇੱਥੇ।
ਸਾਂਭ ਸੰਭਾਲ।
ਆਉਂਦੇ ਇਸ ਗਰਮੀ ਦੇ ਮੌਸਮ ਦੇ ਵਿੱਚ ਬੱਚੇ ਹੋ ਗਏ ਜਾਂ ਕੋਈ ਕਾਲਜ ਵਾਲੇ ਜਾਂ ਕੋਈ ਬਾਹਰੋਂ?
ਉੱਥੋਂ ਬਾਹਰੋਂ ਮਤਲਬ ਕਿ ਇੱਥੇ ਟੂਰ ਆਉਂਦੇ ਜੀ, ਮਤਲਬ ਕਿ ਜਿਵੇਂ ਬਾਹਰੋਂ ਬੱਚੇ ਆ ਗਏ ਇੱਥੇ ਦੇਖਣ, ਉਹ ਲੈ ਕੇ ਆਉਂਦੇ ਨੇ ਜੀ, ਮਤਲਬ ਕਿ ਸਕੂਲਾਂ ਵਾਲੇ ਵੀ ਬਾਹਰੋਂ ਆਉਂਦੇ, ਜਿੰਨੇ ਵੀ ਦੇਖਦੇ ਨੇ ਆ ਕੇ ਇੱਥੇ ਦੇਖਣ ਯੋਗ ਜਗ੍ਹਾ ਜੀ ਮਤਲਬ ਕਿ।
ਹੂੰ।
ਲੋਕ ਜਿੱਥੇ ਗਰਮੀ ਤੋਂ ਰਾਹਤ ਪਾਉਣ ਲਈ ਡਲਹੌਜ਼ੀ, ਸ਼ਿਮਲਾ ਠੰਡੀ ਜਗ੍ਹਾਵਾਂ ਤੇ ਜਾਂਦੇ ਨੇ, ਉਸ ਤਰ੍ਹਾਂ ਹੀ haraangpura ਦਾ ਇਹ ਜੰਗਲ ਵੀ ਹੁਣ ਇੱਕ ਟੂਰਿਸਟ ਪਲੇਸ ਬਣਦਾ ਜਾ ਰਿਹਾ ਹੈ, ਜਿੱਥੇ ਲੋਕ ਹੁਣ ਦੂਰ ਦੂਰ ਤੋਂ ਇਸ ਦੀ ਖੂਬਸੂਰਤੀ ਵੇਖਣ ਤੇ ਠੰਡਕ ਮਹਿਸੂਸ ਕਰਨ ਲਈ ਆ ਰਹੇ ਨੇ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੇਖਦੇ ਰਹੋ Punjab Tak.